ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਮੈਂ ਬੋਲ ਰਹੀ ਹਾਂ ਦਸ਼ਮੇਸ਼ ਨਗਰ, ਗਲੀ ਨੰਬਰ 2। ਵੈਸੇ ਮੇਰਾ ਨੰਬਰ ਉੱਪਰ ਹੁੰਦਾ ਹੀ ਹੈ, ਕੋਈ ਗੱਲ ਨਹੀਂ, ਤੁਸੀਂ ਫੋਨ ਕਰਕੇ ਪੁੱਛ ਲਿਆ ਕਰੋ ਕਿਸੇ ਨੇ ਆਉਣਾ ਹੋਵੇ ਤਾਂ। ਮੈਂ ਨੰਬਰ ਇਸੇ ਕਰਕੇ ਦਿੰਦੀ ਹੁੰਦੀ ਹਾਂ। ਅਤੇ ਅੰਬਾਲਾ ਐਡਰੈਸ ਜਾਂ ਹੁਣ ਮੈਨੂੰ ਦੱਸਣਾ ਠੀਕ ਨਹੀਂ ਲੱਗਦਾ, ਕਿਉਂਕਿ ਥੋੜ੍ਹੇ ਜਿਹੇ ਆਊਟ ਫੋਨ ਵੱਧ ਆਉਂਦੇ ਆ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਦੁਬਾਰਾ ਤੋਂ ਸਤਿ ਸ੍ਰੀ ਅਕਾਲ। ਸੋ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਕੋਟ-ਕੋਟ ਪ੍ਰਣਾਮ, ਅਕਾਲ ਪੁਰਖ ਵਾਹਿਗੁਰੂ ਨੂੰ ਕੋਟ-ਕੋਟ ਪ੍ਰਣਾਮ, ਸੱਚੇ ਪਾਤਸ਼ਾਹ ਵਾਹਿਗੁਰੂ ਸਭ ਤੇ ਮਿਹਰ ਕਰਨ। ਸੋ ਮੈਂ ਕੱਟ ਪੀਸਾਂ ਦੀ ਵੀਡੀਓ ਹੈ ਜੀ ਇਹ, ਕਰੇਪ ਦੇ ਕੱਟ ਪੀਸ। ਇਹ ਵਾਲਾ 1.75 ਮੀਟਰ ਦਾ, ਕਿਸੇ ਨੂੰ ਲੋੜ ਹੋਵੇ, ਕਿਸੇ ਨੇ ਬੱਚੇ ਦਾ ਬਣਾਉਣਾ ਹੋਵੇ ਜਾਂ ਕੋਈ ਕਿਸੇ ਨਾਲ ਕੰਬੀਨੇਸ਼ਨ ਕਰਨਾ ਹੋਵੇ। ਇਹ ਦੋ ਦਾ ਵੀਰੇ, ਪਰਪਲ ਸੇਮ ਕਲਰ ਆ ਰਹੇ ਆ। ਆ ਦੇਖੋ, ਬਿਲਕੁਲ ਕੋਈ ਵੀ ਇਹਨਾਂ 'ਚ ਫਰਕ ਨਹੀਂ ਹੈਗਾ, ਬਿਲਕੁਲ ਸੇਮ ਕਲਰ ਆ ਰਹੇ ਹੈ। ਆ ਦੇਖੋ, ਆ ਦੇਖੋ ਜੀ, ਬਿਲਕੁਲ ਸੇਮ ਕਲਰ ਆ ਰਹੇ ਹੈ। ਇਹ 3 ਮੀਟਰ ਹੈ ਜੀ, ਜਮਾਂ ਸੇਮ ਕਲਰ ਹੈ ਇਹ। ਇੱਕ ਆ ਗਿਆ ਜੀ, ਇਹ 2.25 ਮੀਟਰ ਹੈ, ਸੇਮ ਕਲਰ ਆ ਰਿਹਾ। ਇਹ 2 ਮੀਟਰ ਹੈ, ਇਹ ਵੀ ਸੇਮ ਕਲਰ ਆ ਰਿਹਾ। ਇਹ ਵੀ 2 ਮੀਟਰ ਹੈ। ਜਿੱਦਾਂ ਕਿਸੇ ਨੇ 4 ਮੀਟਰ ਦਾ ਕੋਈ ਛੋਟੇ ਬੱਚੇ ਦਾ ਬਣਾਉਣਾ ਤਾਂ ਇਹਨਾਂ ਦਾ ਕੰਬੀਨੇਸ਼ਨ ਵੀ ਬਣ ਜਾਂਦਾ, ਬਲੂ ਨਾਲ ਵੀ ਬਣ ਜਾਂਦਾ, ਜਿਵੇਂ ਤੁਹਾਨੂੰ ਚੰਗਾ ਲੱਗੇ। ਇਹ ਆ ਗਿਆ ਜੀ 2.75 ਮੀਟਰ, ਇਹ ਮੋਰ ਪੰਖੀ ਹੈ ਜੀ, ਇਹ ਵੀ ਕਲਰ ਹੈ। ਆ ਗਿਆ ਜੀ ਔਰੇਂਜ, ਇਹ 2 ਮੀਟਰ ਹੈ। ਆ ਗਿਆ ਜੀ ਲਾਈਟ ਅੰਗੂਰੀ, 3 ਮੀਟਰ। ਸਲਵਾਰ, ਸ਼ਰਟ ਕੁਛ ਵੀ ਬਣਾਉਣਾ ਤੁਹਾਡਾ ਪੂਰਾ ਵਧੀਆ ਬਣੂਗਾ। ਆ ਗਿਆ ਜੀ 3 ਮੀਟਰ ਯੈਲੋ ਕਲਰ। ਤੇ ਬਾਕੀ ਇਹ ਵੀ ਗੱਲ ਹੈ ਵੀਰੇ, ਇਹਦਾ ਜਿਹੜਾ ਤੁਸੀਂ ਰੇਟ ਹੈ, ਰੇਟ ਇਹਦਾ ਵੀ 120 ਰੁਪਏ ਮੀਟਰ ਹੈ। ਅੱਗੇ ਆਪਣੇ ਕੋਲੇ 5-5 ਮੀਟਰ ਦੇ ਸੂਟ ਪਏ ਆ ਕਰੇਪ 'ਚ। Purple colour 5 metre, skin colour ਵੀ 5 ਮੀਟਰ, ਆ ਵਾਈਨ ਜਿਹਾ ਕਲਰ ਵੀ 5 ਮੀਟਰ। ਇਹ 5-5 ਮੀਟਰ ਦੇ ਪੂਰੇ ਸੂਟ ਨੇ ਜੀ। ਇਹ ਆ ਗਿਆ ਸਕਿਨ ਜਿਹਾ ਕਲਰ ਜਾਂ ਤਾਂਬਾ ਲਾ ਲਓ। ਇਹ ਹੈ ਜੀ ਪਿਸਤਾ ਕਲਰ, ਇਹ ਹਰਾ ਕਲਰ ਹੈ ਜੀ। ਤੇ ਆ ਗਿਆ ਜੀ ਐਵੇਂ ਜਿਕਰੀ ਮੂੰਗੀਆ ਜਿਹਾ ਕਲਰ। ਤੇ ਆਹ ਸੇਮ ਕਲਰ ਆ ਰਿਹਾ ਜੀ, ਪਿਓਰ ਕਰੇਪ, ਨੈਚੁਰਲ ਕਰੇਪ ਦੇ ਸੂਟ ਹੈ ਜੀ ਇਹ, 5-5 ਮੀਟਰ ਦੇ, ਕਿਸੇ ਨੇ ਮੰਗਾਉਣੇ ਹੋਣ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ।